ਹਾਂ ਜੀ ਸਤਿ ਸ਼੍ਰੀ ਅਕਾਲ ਮੈਂ ਨਰਮ ਚਰੰਜੀਤ ਹਾਂ ਜੀ ਹਸ ਜੀ ਤੁਹਾਡੇ ਦੇ ਤੇ ਕੁਲਦੀਪ ਜੀ ਦੇ ਥੋੜਾ ਉਹਨਾਂ ਦੇ ਉੱਤੇ ਮਹਿਲਾ ਰੋਕ ਰਹਾ ਜੀ ਕਿ ਤੁਸੀਂ 370000 ਰੁਪਏ ਦਾ ਕੋਈ ਨਵਾਂ ਲੈਣ-ਦੇਣ ਕੀਤਾ ਇਸ ਕਿੰਨੀ ਸੱਚਾਈ ਹੈ ਇਹ ਸਰਾਸਾ ਝੂਠ ਹੈ ਜੀ ਕਿਉਂਕਿ ਜਿਵੇਂ ਰਾਜਵਿੰਦਰ ਕਹ ਰਿਹਾ ਕਿ ਇਹਨਾਂ ਦੇ ਪਿੱਛੇ ਕੋਈ ਝੰਟੀ ਦਾ ਮਾਮਲਾ ਕੋਈ ਚੱਲ ਰਿਹਾ ਸੀਗਾ ਤੇ ਜਿਹਨੂੰ ਲੱਗ ਮੈਂ ਇਹਨਾਂ ਦੇ ਨਾਲ ਵੀ ਜਾਂਦ ਰਿਹਾ ਇਹਨਾਂ ਸਪੋਰਟ ਦੇ ਉੱਤੇ ਪਰ ਜਿਹੜਾ ਕਿ ਇਹਨਾਂ ਨਾਲ ਜਿਹੜਾ ਰਜਿਸਟਰ ਦਾ ਫੈਸਲਾ ਜਿਹਨਾਂ ਦਾ ਹੋਇਆ ਪਰ ਲੈਣ-ਦੇਣ ਜਿਹੜਾ ਉਹਨਾਂ ਨਾਲ ਹੋਇਆ ਸਾਡੇ ਨਾਲ ਸੁਣਿਓ ਇਹਨਾਂ ਦਾ ਜੀ ਜੀ ਤੇ ਫਿਰ ਕਿਉਂ ਤੁਹਾਡੇ ਦਾ ਨਾਮ ਬਾਰ-ਬਾਰ ਆ ਰਿਹਾ ਮੀਡੀਆ ਚ ਵੀ ਆ ਰਿਹਾ ਤੇ ਦਰਖਾਸਤਾਂ ਵੀ 3-4 ਨਿਕਾ ਚਲਦੀਆਂ ਤੁਹਾਡੀਆਂ ਕੀ ਕਰ ਰਣਾ ਤੁਹਾਡੇ ਨਾਲ ਕਿਉਂਕਿ ਅਸੀਂ ਤੇ ਪੋਲੀਟਿਸ਼ੀਨ ਬੰਨੇ ਆ ਤੇ ਕਿਉਂਕਿ ਸਾਡੀ ਫਟਾਜੀ ਸਰਕਾਰ ਨਹੀਂ ਹੈ ਇਸ ਵੇਲੇ ਅਸੀਂ ਆਪੋਜੀਸ਼ਨ ਚ ਬੈਠੇ ਆ ਤੇ ਇਹਨਾਂ ਨੇ ਸਾਡੇ ਦੇ ਖਿਲਾਫ ਦੀਆਂ ਤੇ ਤਿੰਨ ਦਰਖਾਸਤਾਂ ਦਿੱਤੀਆਂ ਸਾਡੇ ਖਿਲਾਫ ਇਹ ਆ ਵੀ ਦੱਸ ਰਿਹਾ ਪ੍ਰੈਸ ਲੀਕ ਦੇ ਵਿੱਚ ਤਿੰਨ ਦਰਖਾਸਤਾਂ ਜਿਹੜੀਆਂ ਉੱਚ ਅਧਿਕਾਰੀਆਂ ਕੋਲ ਨਹੀਂ ਆ ਉਹ ਤਾਂ ਨਹੀਂ ਐ ਮੇਰੇ ਤੇ ਦੋ ਦੇ ਤੇ ਫੈਸਲਾ ਹੋ ਚੁੱਕਿਆ ਉਹ ਫੈਸਲਾ ਹੋ ਚੁੱਕੀਆਂ ਆ ਜਦੋਂ ਇੱਕ ਅਰਜ਼ੀ ਇਸਦੀ ਵੀਸਾ ਚੱਲ ਰਹੀ ਆ ਤੇ ਉਹਨਾਂ ਨੂੰ ਪਤਾ ਆ ਸਾਡੇ ਬਾਰੇ ਲਗਭਗ 3-4 ਮਹੀਨੇ ਹੋ ਚੁੱਕੇ ਆ ਤੇ ਜੇ ਅਸੀਂ ਦੇਸ਼ੀ ਹੁੰਦੇ ਤੇ ਸਾਡੇ ਤੇ ਪਰਚਾ ਹੁੰਦਾ ਤੇ ਕੀ ਕਾਰਨ ਆ ਸਰ ਜਿਹੜਾ ਤੁਹਾਡੇ ਤੇ ਬਾਰ-ਬਾਰ ਇਹ ਦਰਖਾਸਤਾਂ ਦੇ ਰਹੇ ਇਮੀਡੀਅਟ ਜਾਣ ਦੇ ਰਹੇ ਕਿ ਤੁਹਾਡੇ ਉੱਤੇ ਖੱਬੀ ਦੇ ਲੋਕ ਲਗਾ ਦੇ ਕੋਈ ਤਾਂ ਕਾਰਨ ਹੋਵੇਗਾ ਕੋਈ ਕਰਨੀ ਉਹ ਦੀ ਦੇ ਬੁਨਿਆਦ ਤੁਹਾਡੇ ਤੇ ਇਲਜ਼ਾਮ ਆ ਦੂਜੀਆਂ-ਦੂਜੀਆਂ ਪਾਰਟੀਆਂ ਦੇ ਬੰਦੇ ਜਿਹੜੇ ਆ ਉਹ ਮੇਰੇ ਥਾਣਾ ਜਿਹੜਾ ਆ ਉਹ ਜਿਹੜਾ ਇਹ ਬੇਰੀਆ ਇਹ ਜਾਣਦੇ ਕਿ ਮੈਨੂੰ ਇਹਦਾ ਬਦਨਾਮ ਕਰਨ ਦੀ ਸਾਜ਼ਿਸ਼ ਆ ਤੇ ਮੇਰੇ ਉੱਤੇ ਝੂਠਾ ਪਰਚਾ ਜਿਹੜਾ ਆ ਉਹ ਕਰਨ ਦੀ ਜਿਹੜੀ ਸਾਜ਼ਿਸ਼ ਰਚੀ ਜਾ ਰਹੀ ਆ ਤੇ ਕੁਝ ਪਾਰਟੀਆਂ ਜਿਹੜੀਆਂ ਉਹਨਾਂ ਦੀ ਮਦਦ ਕਰਦੀਆਂ ਆ ਜਿਨ੍ਹਾਂ ਵਿੱਚੋਂ ਇੱਕ ਅੰਬੇਦਕਰ ਜਿਹੜਾ ਪਾਰਟੀ ਨਾਲ ਅੱਗੇ ਬਿਠਾ ਪਰਮਜੀਤ ਸਿੰਘ ਓਜਲਾ ਉਹ ਉਹਨਾਂ ਦੀ ਐਸਲ ਜਿਹੜਾ ਸਪੋਰਟ ਦੇ ਉੱਤੇ ਜਿਹੜਾ ਖੜਾ ਆ ਉਹ ਸਿਮੇ ਦਾ ਸ਼ਹਿਰ ਦਾ ਠੱਗ ਬੰਦਾ ਤੇ ਤੁਸੀਂ ਚਾਹੇ ਉਹਦੀ ਮਦਦ ਤੇ ਸਾਡੀ ਮਦਦ ਜਿੱਥੇ ਮਰਜ਼ੀ ਜਾ ਕੇ ਤੁਸੀਂ ਪੁੱਛ ਲਓ ਤੇ ਸਾਡੇ ਇੱਕ ਇੱਕ ਬੱਚਾ ਜਿਹੜਾ ਸਾਡੇ ਖਿਲਾਫ ਕੋਈ ਕਰੇ ਪੇਵਲੰਦ ਦੱਸ ਦੇਵੇ ਅਸੀਂ ਜਿਹੜੀਆਂ ਦੇਸ਼ ਦੀ ਵੱਡੀ ਤੇ ਵੱਡੀ ਤੱਕ ਨਾਲ ਇਮਤਿਹਾਰ ਆ ਤੇ ਪਰਮਜੀਤ ਔਲਾ ਜਿਹੜਾ ਸਾਡੇ ਤੇ ਅੱਜ ਅਲਿਗੇਸ਼ਨ ਲੰਦਾ ਆ ਕਿ ਇਹ ਬੰਦਾ ਪੈਸੇ ਦੀ ਸਾਡੇ ਤੇ ਠੱਗੀ ਥੋੜੀ ਕਰਦਾ ਲੰਦਾ ਇਹ ਸਭ ਤੋਂ ਵੱਡਾ ਠੱਗੀ ਥੋੜੀ ਆ ਆਪਿਆ ਇਹਦੇ ਖਿਲਾਫ ਥਾਣਾ ਸਿਟੀ ਦੇ ਵਿੱਚ ਸਾਣਾ ਸਿਟੀ 2 ਦੇ ਵਿੱਚ ਜਿਹੜੀਆਂ ਕਾਫੀ ਦਲਕਾਫਾ ਜਿਹੜੀਆਂ ਪਈਆਂ ਠੱਗੀ ਥੋੜੀਆਂ ਪਰਮਜੀਤ ਔਲਾ ਦੇ ਖਿਲਾਫ ਵੀ ਪ੍ਰਾਈਵਟ ਜੰਟੀ ਦੇ ਵਿੱਚ ਕੀ ਮਸਲਾ ਰਿਹਾ ਜੀ ਇਹ ਪ੍ਰਾਈਵਟ ਜੰਟੀ ਦਾ ਇਹ ਜਿਹੜਾ ਘਰ ਵਾਲਾ ਸੀਗਾ ਉਹ ਜਦੋਂ ਇਹ ਇਹਨਾਂ ਨੂੰ ਜਦੋਂ ਬਾਹਰ ਭਜਦਾ ਸੀ ਆਪਣਾ ਤੇ ਇਹਦਾ ਸੋਹਰਾ ਮੇਰੇ ਇਹ ਨਵੇਂ ਮਕਾਨ ਬਣਾਏ ਕੀ ਵਿਚ ਆਪਣਾ ਸ਼ਰੀਆ ਮnde ਤੇ ਉਥੇ ਇਹਦਾ ਸੋਹਰਾ ਜਿਹੜਾ ਮੇਰੇ ਘਰ ਵਿੱਚ ਮਿਸਰੀ ਕੰਮ ਕਰਦਾ ਰਿਹਾ ਤੇ ਮੇਰਾ ਕਾਫੀ ਪਿਆਰ ਸੀ ਸੋਹਰੇ ਨਾਲ ਇਹਨਾਂ ਦੇ ਇਹ ਰਾਜਿੰਦਰ ਕੋਟ ਦੇ ਤੇ ਉਹਨੇ ਮੇਰੇ ਤੋਂ 2 ਲੱਖ ਰੁਪਏ ਆਸ ਤੋਂ ਲੇ ਗਏ ਆ ਉਹਦਾ ਰੈਂਟ ਆਫੀ ਮੰਗਿਆ ਸੀ ਤੇ ਜਦੋਂ ਮੈਂ ਉਹਨੂੰ ਕਿਹਾ ਮੈਨੂੰ ਦਵਾਈ ਆਪਣੇ ਜਿਹੜੇ ਦਵਾਈ ਬਾਹਰ ਭੇਜਣਾ ਸੀ ਤੇ ਉਹ ਮੈਨੂੰ ਪੈਸੇ ਦੀ ਲੋੜ ਆ ਤੇ ਇਹਨਾਂ ਨੇ ਪੈਸੇ ਜਿਹੜੇ ਆ ਰਾਜਿੰਦਰ ਗੌਰ ਦੇ ਉਹ ਜਿਹੜਾ ਮੁੰਡਾ ਜਸਪਾਲ ਤੇ ਜੱਜੂ ਦੇ ਪਿਓ ਨੇ ਵਿੱਚ 2 ਲੱਖ ਰੁਪਏ ਦਾ ਸੀ ਉਹਦਾ ਸਬੂਤ ਰਾਇਆ ਇਹ ਦਰਖਾਸਤ ਵਿੱਚ ਇਹਨਾਂ ਨੇ ਆਪ ਲਿਖ ਕੇ ਦਿੱਤਾ ਤੇ ਅਗਰ ਦਰਖਾਸਤ ਲਈ ਆ ਕੇ ਰਹੀ ਮੈਂ ਐਸਐਸਪੀ ਦਫ਼ਤਰੋਂ ਲਿਤੀਆ ਇਹ ਸਭ ਤੋਂ ਵੱਡਾ ਕਸੂਰ ਹੈ ਜਿਸ ਮੇਰੇ ਤੋਂ ਪਿਆਸ ਮਿਲੀ ਜਿਹੜੀ ਫਾਈਲ ਹੋ ਚੁੱਕੀ ਹੈ ਦਰਖਾਸਤ ਨੇ ਕਿਉਂਕਿ ਉਹਨਾਂ ਦਾ ਅਲੀਕੇਸ਼ਨ ਹੀ ਵੀ ਅਸੀਂ ਇਹਨਾਂ ਨੂੰ ਟ੍ਰੈਵਲ ਏਜੰਟੀ ਦੇ ਨਾਲ ਦੇ ਜਿਹੜਾ ਏਜੰਟ ਸੀਗਾ ਉਹਦੇ ਨਾਲ ਕੋਆਪਰੇਟ ਕਰਨ ਵਾਸਤੇ ਅਸੀਂ ਇਹਨਾਂ ਨੂੰ 3 ਲੱਖ 70000 ਰੁਪਏ ਦਿੱਤਾ ਵੀੜਾ ਇਹ ਆਪ ਹੀ ਰੱਖ ਗਿਆ ਏਜੰਟ ਤੱਕ ਨੂੰ ਕਿਹਾ ਏਜੰਟ ਕੋਲ ਸਾਡਾ ਬ੍ਰੋਟ ਮੋਟਰਸਾਈਕਲ ਤੇ ਹੋਰ ਵੀ ਦਸਤਾਵੇਜ਼ ਕਾਗਜ਼ ਜਿਹੜੇ ਪਏ ਆ ਉਹ ਸਾਨੂੰ ਦੋਵਾਂ ਨੇ ਗਮਰਾ ਕੀਤਾ ਇਹ ਗੱਲ ਸਹੀ ਹੈ ਜੀ ਮੰਗੋ ਨੇ ਬੀਐਸਪੀ ਸਾਹਿਬ ਪੰਨਾ ਸਾਹਿਬ ਸੀ ਜਿਹਨਾਂ ਕੋਈ ਦਰਖਾਸਤਾਂ ਦੇ ਸੀ ਇਹਨਾਂ ਦੀ ਉਹ ਦਰਖਾਸਤਾਂ ਦੇ ਤੇ ਚਾੜੇ ਸੀ ਤੇ 21-9 ਦੀ ਗੱਲ ਹੈ ਜੀ 21-9 2023 ਦੀ ਗੱਲ ਹੈ ਜੀ ਤੇ ਜੇ ਮੈਂ ਪੈਸੇ ਲਿੱਤੇ ਪੈਸੇ ਲਿੱਤਿਆਂ ਤਾਂ ਤੋਂ ਕੈਮਰਾ ਲੱਗੀ ਹੋਈ ਸੀ ਅਫਸਰ ਕੈਮਰੇ ਚੱਕਰਾਂ ਲੰ ਜੇ ਮੈਂ ਪੈਸੇ ਲਿੱਤੀ ਹਾਂ ਨੂੰ ਤੇ ਮੈਂ ਪ੍ਰਸ਼ਾਸਨ ਨੂੰ ਕਹਾਂ ਜੇ ਮੇਰਾ 1 ਇੰਚ ਵੀ 1 ਇੰਚ ਵੀ ਮੇਰਾ ਕੋਈ ਦੋਸ਼ ਹੋਇ ਤਾਬਤ ਹੁੰਦਾ ਹੈ ਤੇ ਮੇਟੋ ਜਰਾ ਨਿਰਪੱਖ ਜਰਾ ਤੁਰੰਤ ਪ੍ਰਚਾਜਿਤ ਕੀਤਾ ਜਾਵੇ ਤੇ ਮੈਂ ਵੱਡੀ ਤੋਂ ਵੱਡੀ ਸਜ਼ਾ ਲਈ ਵੀ ਤਿਆਰ ਹਾਂ ਜੀ ਸਾਡੇ ਕਹਿਣ ਮਤਲਬ ਕੀ ਹੈ ਕਿ ਜਿਹੜੇ ਤੁਹਾਡੇ ਇਲਜ਼ਾਮ ਲੱਗ ਰਹੇ ਆ ਬਿਲਕੁਲ ਬੇਬੁਨਿਆਦ ਆ ਬਿਲਕੁਲ ਬੇਬੁਨਿਆਦ ਆ ਜੀ ਉਹ ਪ੍ਰਸ਼ਾਸਨ ਨੂੰ ਕੀ ਇਹਦੇ ਵਾਸਤੇ ਤੁਸੀਂ ਮੰਗ ਕਰ ਰਹੇ ਹੋ ਕੀ ਹੱਦ ਦਾ ਪ੍ਰਸ਼ਾਸਨ ਨੂੰ ਮੈਂ ਹੀ ਮੰਨ ਗਰਾਂਗਾ ਕਿ ਇਹ ਜਿਹੜੀਆਂ ਸਾਡੀ ਤੋਂ ਦਰਖਾਸਤਾਂ ਦਿੱਤੀਆਂ ਜਾਂਦੀਆਂ ਉਹ ਦੂਜੇ ਦੇ ਬੇਬੁਨਿਆਦ ਆ ਇਹਦੀ ਪਾਰਦਰਸ਼ੀ ਤੌਰ ਤੇ ਕਰਕੇ ਜਿਹੜੀ ਦਰਖਾਸਤਾ ਹੈ ਉਹ ਜਿਹੜੀ ਪਾਰਲੀਮੈਂਟ ਵਰਗੀ ਕੀਤੀ ਜਾਵੇ ਜੇਕਰ ਸੀ 1 ਇੰਚ ਵੀ ਜੇ ਦੋਸ਼ੀ ਪਾਇਆ ਜਾਂਦੇ ਆ ਤੇ ਅਸੀਂ ਜਿਹੜੇ ਆ ਤੇ ਬੇਸ਼ੱਕ ਸਾਡੇ ਤੇ ਪਰਚਾ ਜਿਹੜਾ ਆ ਕੁਝ ਠੋਕ ਕੇ ਦਵੇ ਜੇ ਅਸੀਂ ਬੇਦਖ ਦੂਰਾ ਤੇ ਪੁਲਿਸ ਨੂੰ ਪਤਾ ਹੀ ਆ ਜੀ ਇਸ ਗੱਲ ਦਾ 3-4 ਮਹੀਨੇ ਹੋ ਗਏ ਆ ਦਰਖਾਸਤਾ ਦਿੰਦੇ ਨੂੰ ਉਹ ਹਾਲ ਤੇ ਦਰਖਾਸਤਾ ਕੁਝ ਨਹੀਂ ਬਣਾਉਣਾ ਹਾਂ ਸਰ ਕੀ ਨਾਮ ਆ ਤੁਹਾਡਾ ਮੇਰਾ ਨਾਮ ਕੁਲਦੀਪ ਸਿੰਘ ਲੋਰੀ ਆ ਜੀ ਕੁਲਦੀਪ ਸਿੰਘ ਜੀ ਤੁਹਾਡੇ ਤੇ ਤੇ ਹੰਸ ਜੀ ਤੇ ਥੋੜੇ ਨਾ ਪੇਪਰ ਤੇ ਸੋਸ਼ਲ ਮੀਡੀਆ ਤੇ ਖਬਰ ਚੱਲਦੀ ਹੈ ਜਿੱਦੋਂ ਇੱਕ ਮਹਿਲਾ ਰੋਗ ਲਗਾ ਰਹੀ ਆ ਕਿ ਤੁਸੀਂ 3 ਲੱਖ 70 ਹਜ਼ਾਰ ਦਾ ਕੋਈ ਲੈਣ ਦੇਣ ਕੀਤਾ ਵਾ ਇਸ ਵਾਰੀ ਇਸ ਤਾਂ ਇਹ ਮੈਂ ਆਮਤ ਕੋਈ ਇੰਨੀ ਦੀ ਗੱਲ ਹੈ ਨਹੀਂ ਜੀ 370000 ਵਾਲੀ ਨਾ ਹੀ ਚੀਜ਼ ਕੋ ਦਿੱਤਾ ਨਾ ਸਾਨੂੰ ਦਿੱਤਾ ਵੀ ਸਾਡੀ ਜੋ ਸਭ ਪ੍ਰਾਪਰਟੀ ਸੀ ਸਾਡੇ ਬਾਬੇ-ਪਰਬਾਬਿਆਂ ਦੀ ਜਿਹੜੀ ਇਹ ਬਿਨਾਂ ਨਾਂ ਦੇ ਜਾਣ ਬੁੱਧ ਸਾਡੇ ਚਾਚੇ ਦੀ ਪ੍ਰਾਪਰਟੀ ਵਕਾ ਕੇ ਆਪਣਾ ਬੰਦਾ ਬਾਹਰ ਭੇਜ ਲਿਆ ਜੀ ਪ੍ਰਾਪਰਟੀ ਸਾਡੀ ਪਰਿਵਾਰ ਕਰ ਦਿੱਤੀ ਸਾਡਾ ਪਿੰਡ ਜਾ ਕੇ ਦੇਖੋ ਰਿਕਾਰਡ ਇੱਥੇ ਦੇਖੋ ਜੇ ਕੋਈ ਅਧਿਕਾਰ ਕੋਈ ਨਾ ਕੰਦੀ ਦੀ ਤੱਕੀ ਮਾਰੀ ਹੋਵੇ ਸਾਡੇ ਤੇ ਬੰਦੀ ਕਾਰਵਾਈ ਕਰ ਦਿੱਤੀ ਜਾਵੇ ਬੰਦਾ ਕਿਹੜੀ ਜਗ੍ਹਾ ਗਿਆ ਜੀ ਬਾਹਰ ਇਹਦਾ ਬੰਦਾ ਗਿਆ ਜੀ ਫਰਾਂਸ ਜੀ ਕਿੰਨੇ ਪੈਸਾ ਚ 1,20,000 ਰੁਪਏ ਦੇ ਵਿੱਚ ਜੀ ਤੇ ਤੁਹਾਡੀ ਵਿੱਚ ਕੀ ਜ਼ਿੰਮੇਵਾਰੀ ਸਕੇ ਲੱਗ ਸਾਡੀ ਕੋਈ ਨਹੀਂ ਇਹਦੇ ਵਿੱਚ ਜ਼ਿੰਮੇਵਾਰੀ ਜੀ ਨਾ ਸਾਨੂੰ ਪਤਾ ਹੀ ਗਿਆ ਕਦੋਂ ਗਿਆ ਕਰੋ ਇਹਨਾਂ ਨੇ ਏਜੰਟਾਂ ਨਾਲ ਗੱਲ ਕੀਤੀ ਸਾਨੂੰ ਤਾਂ ਉਸ ਟਾਈਮ ਤੇ ਪਤਾ ਲੱਗਿਆ ਕਿ ਰੋਜ਼ ਜੰਟਾ ਸਾਡੀ ਪੈਸੇ ਦਾ ਕਬਜ਼ਾ ਲੈਣ ਵਾਸਤੇ ਆਏ ਜੀ ਇੱਕ ਰੋਪ ਲਗਾਰੇ ਕਿ ਤੁਸੀਂ ਕੋਈ ਮੋਟਰਸਾਈਕਲ ਲਗਾਓ ਸੀ ਬੁਲਟ ਮੰਨਾ ਕਰੋ ਨਹੀਂ ਜੀ ਸਾਡਾ ਨਹੀਂ ਉਹ ਉਹਨਾਂ ਜੰਟਾਂ ਦੇ ਕੋਲ ਆਈ ਜਿਹੜੇ ਜੰਟਾਂ ਨੇ ਮੈਨੂੰ ਭੇਜਿਆ ਬੰਦਾ ਜੀ ਕਿਤੇ ਇਹ ਟੂਆ ਮਹਿਲਾ ਦਾ ਕਹਿਣਾ ਕਿ 370 ਵਿੱਚੋਂ 20,000 ਰੁਪਏ ਤੁਹਾਨੂੰ ਕਾਉਂਟ ਵੀ ਪਾਇਆ ਜੀ ਤੇ 350 ਕਹਿ ਦਿੱਤਾ ਸੀ ਹਾਂ ਜੀ ਹਾਂ ਜੀ ਉਨੇ ਮੇਰੇ ਕੋਲ 20000 ਰੁਪਏ ਕੈਸ਼ ਲਾ ਕੇ ਉੱਥੇ ਕਿਸੇ ਨੇ ਦਿੱਤਾ ਤੇ ਮੈਨੂੰ ਕਹਿੰਦੇ ਮੈਂ ਤੁਹਾਡੇ ਫੋਨ ਦੇ ਦੇ ਬਿੱਗਲ ਪੇ ਕਰ ਦਿੰਦੀ ਮੈਂ ਕੋਈ ਗੱਲ ਨਹੀਂ ਕਰ ਮੇਰਾ ਕਾਰੋਬਾਰ ਹੈ 40000 ਰੁਪਏ 20000 ਰੁਪਏ ਵਿੱਚ ਵਹੀ ਵੇਖ ਤਰਾ ਦੋਰਾ ਆਪਣੇ ਕੋਲ ਇੱਕ ਸੋ ਨੂੰ ਓਜਲਾ ਘਟਦੇ ਕਾਪੀ ਇਲਜ਼ਾਮ ਲਾ ਰਿਹਾ ਵਾ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਉਹ ਤੇ ਕੀ ਸਪਸ਼ਟੀਕਰਨ ਦੋਗੇ ਉਹ ਤੇ ਉਹਦੀ ਵੀ ਛਾੜ ਕੀਤੀ ਜਾਵੇ ਜੀ ਅਸੀਂ ਤੁਹਾਡਾ ਛੱੜ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹ ਆਪ ਸਰੇ ਦਾ ਠਾਗਾ ਵੀ ਸਾਨੂੰ ਵੀ ਜਾਣਦੇ ਹੋਗੇ ਬਗਨਾਮ ਦਿੱਤਾ ਜਾ ਰਿਹਾ ਉਹਨੂੰ ਇਹ ਕਾਰਨ ਕੀ ਅਸਰ ਜਿਹੜਾ ਤੁਹਾਡੇ ਦੇ ਖਿਲਾਫ ਇੰਨਾ ਕੁ ਹੋ ਰਿਹਾ ਹੈ ਇਹ ਸਮਝਦੇ ਤੁਸੀਂ ਕੰਪਲੈਨਟ ਉਹ ਪ੍ਰੋਵੀਜ਼ਨ ਕਰਕੇ ਜੀ ਬਸ ਹੁਣ ਤੁਹਾਡੇ ਜੀ ਮੰਗਾ ਰਿਹਾ ਸਰ ਸਾਡੀ ਬਣ ਗਈ ਇਹ ਵੀ ਦੋ ਚਾਰ ਮਿੰਟ ਕਰਕੇ ਜੇ ਕੋਈ ਕੀਤਾ ਹੈ ਬੰਦੇ ਕੁਝ ਕੈਵਰੇਜ ਚੈੱਕ ਕਰਾਜਣ ਹੱਦ ਤੇ ਬੰਦ ਕਾਰਵਾਈ ਕੀਤੀ ਜਾਵੇ ਜੇ ਨਹੀਂ ਤੇ ਜੇ ਹੱਦ ਤੇ ਠੂਠੀਆਂ ਬਰਖਾਚਾ ਦਿੰਦੇ ਹੈ ਇੰਨਾ ਕੁਝ ਕਰਦੇ ਉਹਨਾਂ ਤੇ ਬੰਦ ਕਾਰਵਾਈ ਕੀਤੀ ਜਾਵੇ ਬਿਲਕੁਲ ਕਿੰਨੀ ਅਰਦਾਸਤਾ ਚਲ ਰਹੀ ਹੈ ਇਹਨਾਂ ਵੱਲ ਤਿੰਨ ਬਰਖਾਚਾ ਦਿੱਤੀਆਂ ਆਈਆਂ ਜੀ ਤਿੰਨ ਕੀ ਬਣਾਇਆ ਬੋਨਡ ਆਫ ਹੋਰ ਕਿਹਦਾ ਹਾਲਾ ਕੁਛ ਵੀ ਅਰਾਜ ਨਿਕਲਿਆ ਜੀ ਸਟਾਫ ਵੱਲੋਂ ਤੋਂ ਹਾਂਜੀ ਹਾਂਜੀ ਠੀਕ ਕੋ ਕੀ ਨਾਮ ਆ ਜਪਨਾ ਮੇਰਾ ਨਾਮ ਰਾਜਵਿੰਦਰ ਕੌਰ ਹਾਂਜੀ ਤਾਂ ਕਿਹੜਾ ਮੱਲਾ ਵਾ ਲਾਂਦੇਵ ਕਲੋਨੀ ਹਾਂਜੀ ਕੀ ਕਰਨਾ ਕਿ ਜੇ ਤੁਸੀਂ ਅੱਜ ਡੀਐਸਪੀ ਸਾਹਿਬ ਦੇ ਦਫ਼ਤਰ ਆਏ ਤਾਂ ਸਾਰੇ ਮਿਲਣ ਵੀ ਆਏ ਤਾਂ ਕੀ ਮਾਮਲਾ ਕੀ ਆ ਸਰ ਸਰ ਮੇਰੇ ਨਾਲ 4 ਲੱਖ ਦੀ ਠੱਗੀ ਹੋਈ ਆ ਚਾਂਦੀ ਦੇ ਹਾਂਸ ਤੇ ਕੰਬੀਟ ਲੋਰੀਆਂ ਨੇ ਕੀਤੀ ਆ ਕਿਸ ਤਰੀਕੇ ਨਾਲ ਠੱਗੀ ਕੀਤੀ ਤਾਂ ਪੂਰੀ ਡਿਟੇਲ ਨਾਲ ਸਾਨੂੰ ਦੱਸੋ ਕਾਲ ਸਰ ਮੇਰੇ ਹਸਬੰਦ ਨੂੰ ਨਾ ਗਰਦਾਸ ਖੁਰਦਾ ਹੈਗਾ ਵਾ ਏਜੰਟਾ ਨੇ ਉਹਨੂੰ ਨਾ ਬਾਹਰ ਭੇਜਿਆ ਸੀਗਾ ਇੱਕ ਮੰਦਰ ਦਾ ਕਹਿ ਕੇ ਦੋ ਮੰਦਰ ਚ ਉਹਨਾਂ ਨੇ ਬਾਤ ਚ ਫਸਾਇਆ ਤਾਂ ਫਿਰ ਉਹਦੇ ਨਾਲ ਨਾ ਮੇਰਾ ਫੈਸਲਾ ਹੋ ਗਿਆ 3 ਲੱਖ 70 ਹਜ਼ਾਰ ਦੇ ਵਿੱਚ ਫੈਸਲਾ ਸੀ ਜੇ ਮੇਰਾ ਸਾਡਾ ਬੁਲਟ ਲੈ ਕੇ ਉਹ ਤੇ ਪੈ ਲਈਆ ਅਸੀਂ ਪੈ ਲਈ ਵਾਪਸ ਤੇ ਬੁਲਟ ਵਾਪਸ ਲੈਣਾ ਸੀ 3,70,000 ਦੇ ਕੇ ਉਹ ਮੇਰੇ ਮੋਢੀਰ ਬੰਦੇ ਲੈ ਕੇ ਭੱਜ ਗਿਆ ਚੰਦੀਪ ਸਿੰਘ ਤੇ ਕਲਦੀਪ ਲੋਹੜਿਆ ਉਹ ਹੁਣ ਮੰਨਦੇ ਨਹੀਂ ਤੇ ਝੂਠੀਆਂ ਸੋਹਾਂ ਖਾਈ ਜਾਂਦੇ ਆਪਣੇ ਬੱਤੇ ਦੀਆਂ ਮੈਂ ਤਿੰਨ ਥਾਵਾਂ ਤੇ ਪ੍ਰਕਾਸ਼ਾ ਦਿੱਤੀਆਂ ਐਸਪੀ ਡੀ ਸਰ ਦੇ ਮਾਰ ਸਰ ਦੇ ਕੋਈ ਦੂਸਰੇ ਢੋਲਿਆਂ ਨੇ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਮੈਂ ਇੱਕ ਵਾਰੀ ਕੌਂਫਰੰਸ ਵੀ ਕਰਾਤੀ ਆ ਉਹ ਕੋਈ ਸੁਣਵਾਈ ਨਹੀਂ ਹੁੰਦੀ ਸਰ ਮੇਰੀ ਕੋਈ ਵੀ ਮਦਦ ਇੱਥੇ ਜੋੜੇ ਕੱਢ-ਕੱਢ ਕੇ ਥੱਕ ਗਈ ਆ ਅੱਜ ਵੀ ਮੈਂ ਮਦਦ ਲਈ ਆ ਮਿੰਨੀ ਸ਼ਰ੍ਹਾਮਤਾਂ ਕੀ ਦੇ ਕੇ ਗਏ ਇੱਥੇ ਪਰ ਪੰਚਾਇਤ ਕਹਿੰਦਾ ਜਿੱਥੇ ਮਰਜ਼ੀ ਪਰਤੇ ਦੇ ਲੈ ਅਸੀਂ ਤੇਰੇ ਪੈਸੇ ਨਹੀਂ ਦੇਣੀ ਜੋ ਮਰਜ਼ੀ ਕਰ ਲੈ ਇਹ ਜਿਹੜਾ 3.5 ਚ 4 ਲੱਖ ਰੁਪਏ ਦੀ ਗੱਲ ਕਰਦੇ ਜਲਦੀਪ ਭਲੋਰੀਆ ਤੇ ਚੰਜੀਤ ਵੱਲੋਂ ਕਿਸ ਤਰੀਕੇ ਨਾਲ ਠੱਗੀ ਕੀਤੀ ਸਰ ਮੇਰਾ ਫੈਸਲਾ ਸੀ ਜਾਂ ਗੁਰਦਾਸਪੁਰ ਦੇ ਏਜੰਟ ਦੇ ਨਾਲ 21 ਅਗਸਤ ਨੂੰ ਮੇਰਾ ਲਿਖਤ ਪੜਦਾ ਹੈ 21 ਸਤੰਬਰ ਨੂੰ ਮੈਂ ਪਾਸੇ ਜਾਨਾ ਸੀਗੇ ਉੱਥੇ ਏਜੰਟ ਕਹਿੰਦਾ ਮੈਂ ਪਾਸੇ ਤਾਂ ਲੈਣੇ ਆ ਜਿਹੜਾ ਬੰਦਾ ਹੈ ਪੈਲੀ ਵਾਪਸ ਉਹਦੇ ਨਾਂ ਤੇ ਹੋਣੀ ਆ ਗਲਦੀਪ ਲੋਹੜਿਆ ਕਹਿੰਦਾ ਸੀ ਕਿ ਮੇਰੇ ਨਾਂ ਤੇ ਕਰਵਾਓ ਜਦੋਂ ਜੈਂਟ ਮੰਨੇ ਨਹੀਂ ਉਹ ਚਲ ਗਿਆ ਕਹਿੰਦਾ ਮੈਂ ਇਹਦਾ ਰਕਮ ਨਹੀਂ ਲੈਣੀ ਇਹ 2000 ਪੈਸੇ ਲੈ ਕੇ ਭੱਜ ਗਏ ਅਗਲੀ ਪਾਰਟੀ ਨੂੰ ਪੈਸੇ ਨਹੀਂ ਦਿੱਤੇ ਇਹ ਮੋਹਦਵਰ ਬੰਦੇ ਸੀ ਇਹ ਆਪ ਹੀ ਲੈ ਕੇ ਭੱਜ ਗਏ ਹੁਣ ਇਹ ਮੁਕਰਦੇ ਮੈਂ ਤਾਂ ਸਾਰੇ ਤਰੂਫ ਪਾਇਆ ਮੈਂ ਤਾਂ ਰਿਕਾਰਡਿੰਗਾ ਵੀ ਪਈਆਂ ਰਿਕਾਰਡਿੰਗਾ ਤੇ ਖੁਦ ਮੰਨਦਾ ਪਿਆ ਮੈਂ 370 ਹੀ ਲਿਆ ਤੇਰੇ ਕੋਲੋਂ ਪੈਸੇ ਨਹੀਂ ਦਿੱਤੇ ਨਾ ਰਵਾ ਕੇ ਜਿਹੜੂ ਚੈੱਕ ਵੀ ਦਿੱਤੇ ਸਾਡੇ ਤਿੰਨ ਕਾਸ਼ 20000 ਦੇ ਤਾਵਾ ਕਾਊਂਟ ਵਿੱਚ ਗਲਦੀਪ ਲੋਹੜਿਆ ਦੇ ਨਹੀਂ ਜੇ ਲੋ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਕੰਪਲੇਟ ਕੀ ਬਿਆਨ ਵੀ ਤੁਹਾਡੇ ਦਰਜ ਕੀਤੇ ਗਏ ਹਾਂਜੀ ਮੇਰੇ ਬਿਆਨ ਕੀ ਇੱਕ ਪੁਲਿਸ ਵੱਲੋਂ ਕਾਰਵਾਈ ਜਿਹੜੀ ਅਡਮਿਟ ਲੀਕ ਕਰਕੇ ਜਾਰੀ ਕੀਤੀ ਹੈ ਸਰ ਮੈਨੂੰ ਨਹੀਂ ਪਤਾ ਹੁਣ ਕਿਉਂ ਨਹੀਂ ਉਹ ਮੇਰੇ ਬਿਆਨ ਲੈਣ ਉਹਨਾਂ ਦੇ ਬਿਆਨ ਕਿਉਂ ਨਹੀਂ ਲੈਂਦੇ ਹੁਣ ਮੈਨੂੰ ਵੀ ਪਤਾ ਨਹੀਂ ਬਹੁਤ ਵਾਰੀ ਫੋਨ ਕਰ ਕਰਕੇ ਆਪ ਵੀ ਮੈਂ ਜਾ ਕੇ ਸਰ ਨੂੰ ਮਿਲਿਆ ਉਹ ਹੀ ਸੁਣਵਾਈ ਨਹੀਂ ਕਰਦੇ ਹੈਗੇ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਰਾਜਨੀਤਿਕ ਦਬਾਅ ਚੱਲਦਾ ਪਿਆ ਹੈ ਹਾਂਜੀ ਆ ਸਰ ਮੈਨੂੰ ਬਿਲਕੁਲ ਲੱਗਦਾ ਹੈ ਤਾਂ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਤੋਂ ਸਰਕਾਰ ਤੋਂ ਕੀ ਮੰਗ ਕੀ ਕਰਦੇ ਮੈਂ ਇਹੀ ਮੰਗ ਕਰਦੀ ਆ ਮੇਰੇ ਪੂਰੇ ਪੈਸੇ ਦਿਵਾਏ ਜਾਣ ਮੇਰੀ ਇਹੋ ਜਿਹੜੀ ਨਾਂ ਤੇ ਕਾਰਵਾਈ ਕੀਤੀ ਹੈ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਹਾਂਜੀ ਸਰ ਕੀ ਨਾਮ ਹਦਾ ਮੇਰਾ ਨਾਮ ਪਰਨੀਦੀ ਸਿੰਘ ਆਉਲਾ ਠੀਕ ਹੈ ਜੀ ਅੰਕ ਕੀ ਕਾਰਨ ਕੀ ਅੱਜ ਜੇ ਕਿ ਤੁਸੀਂ ਪਾਰਟੀ ਦੇ ਨਾਲ ਡੀਐਸਪੀ ਦਫ਼ਤਰ ਵੀ ਆਏ ਤਾਂ ਕੋਲਫੀ ਰੂਮ ਮੇ ਲਾਕਾਤ ਵੀ ਕੀਤੀ ਕੀ ਕੀ ਮਾਮਲਾ ਕੀ ਹੈ ਸਰ ਅੱਜ ਪਿਛਲੇ ਦਿਨ ਜੋ ਦਰਖਾਸਤਾਂ ਚਲੰਦਈਆ ਐਸਪੀ ਜੀ ਸਾਹਿਬ ਦੇ ਹੁਣ ਉਹ ਜਿਹੜਾ ਮੈਡਮ ਨੇ ਦੱਸਿਆ ਕਿ ਮੇਰੀ ਬਰਖਾਸ ਕਾਫੀ ਟਾਈਮ ਤੋਂ ਚਲੰਦਈਆ ਜਿਹਦੇ ਵਿੱਚ ਮੈਂ ਕਾਫੀ ਮਤਲਬ ਬਿਆਰ ਵੀ ਦਿੱਤੇ ਆ ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ ਅੱਜ ਅਸੀਂ ਇੱਕ ਤਰ੍ਹਾਂ ਦਾ ਆਪਣੇ ਦਿੱਤਾ ਸੀਗਾ ਕਿ ਅਸੀਂ ਤਾਂ ਨਾ ਲਾਵਾਂਗੇ ਬਰਖਾਸਾ ਸੰਬੰਧੇ ਵਿੱਚ ਜਿਹੜਾ ਵਾਰ-ਵਾਰ ਸ਼ਰਾਬੀ ਅੰਸਰ ਆ ਜਿਹੜੀ ਉਹ ਜਾਣ ਬੁੱਝ ਕੇ ਔਰ ਭੋਲੇ ਭੋਲੇ ਲੋਕਾਂ ਨੂੰ ਖਰਾਬ ਕਰਦੇ ਪਏ ਆ ਖੱਜਲ ਕਰਦੇ ਪਏ ਥਾਣੇ ਦੇ ਵਿੱਚ ਤੇ ਝੂਠੀਆਂ ਦੀਆਂ ਅਰਜ਼ੀਆਂ ਦੇ ਕੇ ਜਾਂ ਮਾਰਾ ਐਮਰਾਰਾ ਕਦਾ ਕੇ ਲੋਕਾਂ ਦੇ ਝੂਠਾ ਦਰਜ ਕਰਾ ਰਹੇ ਆ ਜਿਹਦੇ ਵਿੱਚ ਚਰਨਜੀਤ ਹੱਸਾ ਜੋ ਕਿ ਨਸ਼ਾ ਦੇ ਨਸ਼ੇ ਵੇਚਣ ਵਾਲਿਆਂ ਦੇ سپورਟ ਕਰਕੇ ਉਹਨਾਂ ਦੀ ਮਦਦ ਕਰ ਰਿਹਾ ਵਾ ਤੇ ਜਿਹੜਾ ਇੱਕ ਹੋਰ ਵੀ ਉਹਦੇ ਸਾਥੀ ਹੋਗੇ ਆ ਜਿਹੜੇ ਉਹਦੇ ਨਾਲ ਹੀ ਹੁੰਦੇ ਹੋਏ ਆ ਉਹਨਾਂ ਦਾ ਹੁਣ ਮਨੇ ਨਾਮ ਨਹੀਂ ਯਾਦਾ ਹੈ ਪਰ ਅਸੀਂ ਵਾਰ-ਵਾਰ ਪ੍ਰਸ਼ਾਸਨ ਕੋਲ ਐਸਐਸਪੀ ਸਾਹਿਬ ਤੋਂ ਇਹ ਵੀ ਮੰਗ ਕਰਦੇ ਆਂ ਕੋਈ ਦਰੇ ਹਜੇ ਸਵਾਰਤੀ ਹਾਂਸਰਾ ਜਾਂ ਨਸ਼ੇ ਦੇ ਖਿਲਾਫ ਜਾਂਦੇ ਆ ਇੱਕ ਰਾਤ ਕੋਈ ਲੜਾਈ ਹੋਈ ਮੈਂ ਲੜਾਈ ਹੋਈਗੀ ਮਗਰ ਕਿਸੇ ਆਦੇ ਦੇ ਨਾਲ ਚਾਹੇ ਐਕਸਾਈਜ਼ ਦੇ ਬੰਦੇ ਦੇ ਨਾਲ ਪਰ ਜੋ ਲੜਾਈ ਹੋਈਗੀ ਆ ਉਹਦੇ ਵਿੱਚ ਕਮਜੀ ਸਿੰਘ ਸਾਡੀ ਨੂੰ ਤੁਰੰਤ ਜੀ ਉਸੇ ਲੜਾਈ ਦੇ ਵਿੱਚ ਅਰੈਸਟ ਕੀਤਾ ਗਿਆ ਜਦ ਕਿ ਉਹਦੀ ਟ੍ਰੈਕਟਰ ਕੋਈ ਇਨਕੁਆਇਰੀ ਵੀ ਨਹੀਂ ਕੀਤੀ ਗਈ ਐਮਐਲਬ ਕੱਟੀ ਨੂੰ ਇੱਕ ਦਿਨ ਦੋ ਦਿਨ ਲੱਗ ਜਾਂਦੇ ਆ ਉਹ ਦਿਨ ਉੱਠਾਰੇ ਦੇ ਵਿੱਚ ਪਰ ਪ੍ਰਸ਼ਾਸਨ ਨੇ ਇੰਨੀ ਤੇਜ਼ੀ ਫਾਸਟ ਕੰਮ ਕੀਤਾ ਜਾ ਰਿਹਾ ਵਾ ਚੰਗੀ ਵਾਸਤੇ ਕਹਿਣ ਦੇ ਉੱਤੇ ਉਹ ਮੈਂਟੋ ਮੰਡੀ ਜਾ ਕੇ ਫੜਾ ਫੜ ਜਾ ਕੇ ਧੰਵਾ ਲਾ ਦਿੰਦਾ ਪ੍ਰਸ਼ਾਸਨ ਇੰਨੀ ਜਲਦੀ ਕਾਰਵਾਈ ਕਰਦਾ ਵਾ ਅਸੀਂ ਪਿਛਲੇ ਦਿਨ 4-4 ਮਹੀਨੇ ਪਹਿਲਾਂ ਦਖਾਸਾ ਪੰਡਕ ਪੱਜਾਵਾਂ ਅਸੀਂ ਠਾਣੇ ਵਿਚਾਰੇ ਨੇ ਚੱਕਰ ਲਾ ਲਾ ਕੇ ਥੱਕ ਗਏ ਆ ਪਰ ਸਾਡੀ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕੀਤੀ ਗਈ ਇਹ ਕਰਨਾ ਤੁਹਾਡੇ ਕੋਲ ਫੂਨ ਵੀ ਹੈ ਮੈਡਮ ਕੋ ਜਿੱਦਾਂ 20000 ਰੁਪਏ ਦਾ ਬਿਲਕੁਲ ਹੈ 20000 ਰੁਪਏ ਇਹਨਾਂ ਕੋਲ ਇੱਕ ਪ੍ਰੂਫ ਵੀ ਹੈ ਬੈਂਕ ਦਾ ਜਿਹੜਾ ਵੀ ਅਲੋਰਵੇ ਦੇ ਖਾਤੇ ਵਿੱਚ ਪਾ ਗਿਆ ਵਾ 350000 ਰੁਪਏ ਉਸ ਦੀ ਮਾਲ ਹੈ ਚੰਨਜੀਤ ਹਸਨੂ ਬੈਕ ਫਰਾਤਾ ਲੈ ਸਾਡਾ ਜਿਹੜਾ ਫੈਸਲਾ ਕਰਾ ਕੇ ਸਾਡਾ ਸਾਨੂੰ ਮੋਟਰਸਾਈਕਲ ਬੰਦ ਕਰਾਇਆ ਜਾਵੇ ਸਾਡੀ ਜ਼ਮੀਨ ਸਾਨੂੰ ਬੰਦ ਕਰਾਈ ਜਾਵੇ ਤੁਹਾਨੂੰ ਲੱਗਦਾ ਨਹੀਂ ਕਿਤੇ ਨ ਕਿਤੇ ਰਾਜਨੀਤਿਕ ਜਿਹੜੇ ਕਿ ਦਬਦਬਾ ਜਾਂ ਕਿਤੇ ਤਨਿਆ ਦਾ ਖੋਫ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਕਾਸੀ ਇਹ ਮੰਗ ਕਰਦੇ ਆ ਐਸਐਸਬੀ ਸਾਹਿਬ ਤੋਂ ਵੀ ਜਿਹੜੇ ਥੱਲੇ ਆ ਜਾਂ ਕੋਈ ਉਹ ਐਸਪੀ ਦੀ ਦੇ ਰੰਕ ਦੇ ਵਿੱਚ ਹੈਗੇ ਆ ਇਹਨਾਂ ਦੇ ਧਿਆਰ ਦੇ ਵਿੱਚ ਵੀ ਕਈ ਇਹ ਲਿਆਂਦਾ ਵਾ ਪਰ ਫਿਰ ਵੀ ਜਿਹੜਾ ਕਿ ਪ੍ਰਸ਼ਾਸਨ ਇੱਕ ਚਨੀ ਜਿਹਾ ਹੱਸ ਕੇ ਕਹਿਣ ਤੇ ਉਸ ਦਿਖਾਸਾਂ ਨੇ ਕੋਈ ਕਾਰਵਾਈ ਨਹੀਂ ਪੱਲ ਵਰਤ ਰਿਹਾ ਸਾਡੇ 3 ਲੱਖ ਰਿਹਾ ਰਿਕਾਰਡ ਆ ਵੇ ਲੋਕ ਬਾਬਾ ਕੋ ਤੁਹਾਨੂੰ ਨੇ ਅਜ ਤੱਕ ਕੋਈ ਸੀਸੀ ਪੈਵਰੇ ਵਿੱਚ ਲੋਕ ਪੀੜਾ ਦਵੇਲੀ ਕਢਾਈ ਗਈ ਜਿਹਨਾਂ ਦੇ ਕੋਲ ਪਰ ਮੈਨੂੰ ਖੁਦ ਚਲੀ ਦੀ ਦਸਤਨਾ ਤਲਕੀ ਦਿੱਤੀ ਮੇਰੀ ਬਖਾਸ ਐਸਐਸਪੀ ਸਾਹਿਬ ਨੂੰ ਦਿੱਤੀ ਹੈ ਜੀ ਮੈਨੂੰ ਧੰਕਾ ਦਿੱਤੀਆ ਜਾਵੇਗਾ ਉੱਤੇ ਐਸਐਸਪੀ ਦਾ ਦਫਤਰ ਦੇ ਅੰਦਰ ਮੈਨੂੰ ਧੰਕਾ ਦਿੱਤੀਆ ਜਾਵੇਗਾ ਕੁਛ ਆਣੇ ਪਛਾਪੇ ਬੰਦੇ ਵਾਲੇ ਨਾਲ ਠੀਕਾ ਪਰ ਮੇਰੀ ਬਖਾਸ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਪਰ ਇਹ ਤੇ ਨੋਰਮਲ ਕੋਈ ਸ਼ਹਿਰ ਦੇ ਵਿੱਚ ਵੀਡੀਓ ਬਰ ਜਾਂਦੀ ਹੈ ਮੈਂਟੇਨਮੈਂਟ ਕਾਰਵਾਈ ਪ੍ਰਸ਼ਾਸਨ ਕਰਦਾ ਵੀ ਪਤਾ ਨਹੀਂ ਇਹ ਕਿੰਨੀ ਨੂੰ ਲੁਕਦਾ ਜੀ ਚੰਗੀ ਦਾ ਸੁਵੇ ਨਾਲ ਕੁਛ ਵੀ ਫੋਟੋ ਸਾਹਿਬ ਸਾਡੀ ਗੱਲ ਹੀ ਦੇਣਗੇ ਅਸੀਂ ਅੱਜ ਸਾਲ ਨੂੰ ਪਹਿਲ ਡੀਐਸਪੀ ਸਾਹਿਬ ਨੇ ਕਿਹਾ ਅਸੀਂ ਜੀ ਨੇ ਕਿ ਤੁਸੀਂ ਆਪਣੀਆਂ ਮੰਗਾਂ ਲੈ ਕੇ ਸਾਡੇ ਕੋਲ ਆਓ ਅਸੀਂ ਮਸਲਾ ਹੱਲ ਤੁਹਾਡਾ ਕਰਾ ਕੇ ਤੁਹਾਨੂੰ ਇਨਸਾਫ ਦਿਵਾ ਕੇ ਇਥੇ ਭੇਜਾਂਗੇ ਅਸੀਂ ਆਪਣਾ ਧਰਨੇ ਨੂੰ ਬੰਦ ਕਰਕੇ ਸਾਲ ਦੇ ਪਹਿਲ ਦਾ ਤੇ ਗੱਲ ਸੁਣਣ ਆਏ ਆ ਕਿ ਅਸੀਂ ਆਪਣੀ ਸ਼ਾਂਤੀ ਮਾਈ ਦੇ ਨਾਲ ਜਿਹੜਾ ਕੰਮ ਆਪਣੇ ਸਾਰੀ ਪਾਰਟੀ ਦੇ ਵਰਕਰ ਜਿੰਨੇ ਇਕੱਠੇ ਹੋਏ ਆ ਅਸੀਂ ਸਿਰਫ ਅਫਸਰਾਂ ਦੀ ਧਿਆਨ ਦੇ ਵਿੱਚ ਲਿਆਣਾ ਚਾਹਾਂਗੇ ਕਿ ਐਡਾ ਸਾਡੇ ਨਾਲ ਹੀ ਸਾਡੇ ਨਾਲ ਕਿਉਂ ਸਾਡੇ ਗਰੀਬ ਗਰੀਬ ਪਰਿਵਾਰਾਂ ਦੇ ਨਾਲ ਕਿਉਂ ਪਤਾ ਹੋ ਰਿਹਾ ਵਾ ਜੇ ਪ੍ਰਸ਼ਾਸਨ ਵੱਲੋਂ ਨਾ ਸੁਣਵਾਈ ਕੀਤੀ ਗਈ ਅਨਵਾਇ ਟਾਈਮ 'ਚ ਕੋਈ ਹੋਰ ਵੀ ਪ੍ਰੋਗਰਾਮ ਹੈ ਬਿਲਕੁਲ ਅਸੀਂ ਆਣ ਵਾਲੇ ਟਾਈਮ ਦੇ ਵਿੱਚ ਆਪਣਾ ਸੰਘਰਸ਼ ਜਾਰੀ ਰੱਖਾਂਗੇ ਠਕਾ ਸੰਘਰਸ਼ ਕਰਕੇ ਅਸੀਂ ਆਪਣਾ ਧੰਨਵਾ ਨਿਯਾਰਾ ਕਰਾਂਗੇ ਵੀ ਪ੍ਰਸ਼ਾਸਨ ਦੇ ਖਿਲਾਫ